ਹਾਂਜੀ, ਫੇਸਬੁੱਕ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਵਿਸ਼ੇਸ਼ ਮੁੱਦੇ ਤੇ ਗੱਲ ਕਰ ਰਹੇ ਹਾਂ ਤੁਹਾਡੇ ਨਾਲ। ਇੱਥੇ ਖੇਤ ਦੇ ਵਿੱਚ ਆਪਾਂ ਨਾਸ਼ਪਾਥੀ ਦੇ ਪਲਾਂਟ ਲਾਏ ਸੀ, ਕੋਈ ਲਗਭਗ ਸੱਤਰ ਅੱਸੀ ਐਜ ਏ ਟਰਾਇਲ ਦੇ ਤੌਰ ਤੇ। ਕਹਿ ਲਓ ਕਿ ਨਾਸ਼ਪਾਥੀ ਜਿਹੜੀ ਹੈਗੀ ਹੈ ਵੀ ਇਹ ਲਗਭਗ ਸੱਤ ਸਾਲਾਂ ਦੇ ਵਿੱਚ ਆਪਾਂ ਨੂੰ ਫਲ ਦਿੰਦੀ ਹੈ। ਨੋਰਮਲ ਫਲ ਤਾਂ ਚਲੋ ਇਹ ਤੀਜੇ ਚੌਥੇ ਸਾਲ ਆਪਾਂ ਨੂੰ ਕੋਈ ਇੱਕ ਇੱਕ ਦੋ ਦੋ ਪੀਸ ਨਾਸ਼ਪਾਥੀ ਜੋ ਆਪਾਂ ਨੂੰ ਖਾਣ ਨੂੰ ਮਿਲ ਜਾਂਦੇ ਹੈ, ਪਰ ਇਹਦੀ ਜਿਹੜੀ ਉਮਰ ਹੁੰਦੀ ਹੈ ਉਹ ਘੱਟੋ ਘੱਟ ਵੀ ਸੌ ਸਾਲ ਹੁੰਦੀ ਹੈ। ਇਹ ਸਾਰਾ ਜਿਹੜਾ ਸਿਸਟਮ ਸੀ ਕਿ ਆਪਾਂ ਸੋਚਿਆ ਚਲੋ ਟਰਾਇਲ ਵਾਸਤੇ ਲਾਉਣੇ ਆ ਇਹਨਾਂ ਨੂੰ, ਆਪਾਂ ਆਪਦੀ ਸਾਂਝੀ ਵੱਟ ਤੋਂ ਕੋਈ ਪਾਸੇ ਥੋੜ੍ਹਾ ਜਿਹਾ ਕਹਿ ਲਓ ਦੋ ਤਿੰਨ ਫੁੱਟ ਚਾਰ ਫੁੱਟ ਪਾਸੇ ਐਜ ਟਰਾਇਲ ਹੀ ਲਾਇਆ ਸੀ ਆਪਾਂ। ਤਾਂ ਪ੍ਰੋਬਲਮ ਕੀ ਫੇਸ ਕਰਨੀ ਪਈ ਕਿ ਆਏ ਸਾਲ ਜਦੋਂ ਕਣਕ ਵੱਢ ਲੈਂਦੇ ਹੈ ਜਾਂ ਝੋਨਾ ਆਪਾਂ ਵੱਢਦੇ ਹਾਂ, ਤਾਂ ਉਸ ਵੇਲੇ ਮੁੱਦਾ ਉਹੀ ਪਰਾਲੀ ਨੂੰ ਅੱਗ ਲਾਉਣ ਦਾ। ਤਾਂ ਅਸੀਂ ਦੋ ਚਾਰ ਵਾਰ ਮੰਨ ਲਓ ਖੇਤ ਗੁਆਂਢੀਆਂ ਦਾ ਆਪਦੇ ਸਾਧਨ ਨਾਲ, ਆਪਦੇ ਟਰੈਕਟਰ ਨਾਲ ਵਾਹਿਆ। ਤਾਂ ਕਾਰਨ ਕੀ ਹੈ ਕਿ ਕੋਈ ਵੀ ਬੰਦਾ ਜਦੋਂ ਬਗੈਰ ਦੇਖੇ ਸੋਚੇ ਸਮਝੇ ਸਿਰਫ ਸੀਖ ਘਸਾ ਦਿੰਦੇ ਆ, ਤਾਂ ਜਿਹੜੀ ਉਹ ਸੀਖ ਹੈ ਉਹ ਸੀਖ ਨੇ ਨੁਕਸਾਨ ਇੰਨਾ ਹੀ ਕਰਤਾ ਵੀ ਜਿੰਨੇ ਪਲਾਂਟ ਸੀਗੇ ਉਹਨਾਂ ਦੇ ਵਿੱਚੋਂ ਸਿਰਫ ਆਹ ਬਚੇ ਨੇ ਪੰਦਰਾਂ ਪਲਾਂਟ। ਸਾਰੇ ਪਿਛਲੇ ਦੋ ਸਾਲਾਂ ਦੇ ਵਿੱਚ ਸਿਰਫ ਇੱਕ ਅੱਗ ਦੀ ਜਿਹੜੀ ਹਵਾ ਦਾ ਰੁੱਖ ਵੇਖ ਕੇ ਲਾਉਣ ਦੀ ਬਜਾਏ ਉਲਟ ਦਿਸ਼ਾ 'ਚ ਅੱਗ ਲਾਉਂਦੇ ਰਹੇ, ਕਿਉਂਕਿ ਜਿਨ੍ਹਾਂ ਦਾ ਸੇਕ ਬੂਟਿਆਂ ਕੰਨੀ ਪਵੇ। ਤਾਂ ਪਿਛਲੇ ਸਾਲ ਮੈਂ ਮੌਕੇ 'ਤੇ ਜਾ ਕੇ ਬੰਦ ਵੀ ਕਰਵਾਤੀ, ਪਰ ਲੋਕ ਨਹੀਂ ਸਮਝ ਸਕਦੇ ਕਿ ਅਖੀਰ ਅੱਜ ਆਪਾਂ ਇਹਨਾਂ ਨੂੰ ਇੱਥੋਂ ਪੱਟ ਲਿਆ, ਪੱਟ ਕੇ ਅਤੇ ਆਪਾਂ ਇਹਨਾਂ ਨੂੰ ਉਸੇ ਬਾਗ ਵਾਲੇ ਖੇਤ ਹੀ ਲਾਵਾਂਗੇ। ਇਹ ਲਗਭਗ ਜੇ ਐਤਕੀ ਇਹ ਲੱਗੇ ਰਹਿੰਦੇ ਤਾਂ ਇਹਨਾਂ ਨੇ ਲਗਭਗ ਵੀ ਆਪਾਂ ਨੂੰ ਖਾਣ ਜੋਗਰਾ ਫਰੂਟ ਇਹਨਾਂ ਨੇ ਆਪਾਂ ਨੂੰ ਦੇ ਦੇਣਾ ਸੀਗਾ। ਅੱਜ ਅਸੀਂ ਇਹਨਾਂ ਨੂੰ ਪੱਟਿਆ, ਕਿਉਂਕਿ ਜਿਹੜਾ ਹੁਣ ਟਾਈਮ ਚੱਲ ਰਿਹਾ ਇਹ ਸਵਸਥ ਅਵਸਥਾ ਹੁੰਦੀ ਇਹਨਾਂ ਦੀ ਵੀ ਇਸ ਟਾਈਮ 'ਚ ਖੁਰਾਕ ਪਾਣੀ ਸਭ ਕੁਛ ਬੰਦ ਹੁੰਦਾ ਇਹਨਾਂ ਦਾ, ਕਹਿ ਲਓ ਵੀ ਇੱਕ ਵਰਤ 'ਤੇ ਹੁੰਦੇ ਆ। ਤਾਂ ਆਪਾਂ ਇਹਨਾਂ ਨੂੰ ਹੁਣ ਪੱਟਿਆ, ਪਟਾ ਕੇ ਇਹਨਾਂ ਦੀ ਹੁਣ ਆਪਾਂ ਕਾਂਟ ਛਾਂਟ ਕਰ ਰਹੇ ਸੀਗੇ, ਕਿਉਂਕਿ ਕਾਂਟ ਛਾਂਟ ਜਿੰਨੀ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਕਰਾਂਗੇ ਉਨੀਆਂ ਸ਼ਾਖਾਂ ਵੱਧ ਨਿਕਲਣਗੀਆਂ, ਵੱਧ ਸ਼ਾਖਾਂ ਨਿਕਲਣ ਦੇ ਨਾਲ ਆਪਾਂ ਨੂੰ ਫਰੂਟ ਜ਼ਿਆਦਾ ਆਊਗਾ ਅਤੇ ਬੂਟੇ ਦੀ ਜਿਹੜੀ ਹਾਈਟ ਹੈ ਉਹ ਛੋਟੀ ਰਹੂਗੀ, ਕਿਉਂਕਿ ਇਹ ਬੂਟੇ ਦੀ ਹਾਈਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਘੱਟੋ ਘੱਟ ਵੀ ਚਾਲੀ ਪੰਜਾਹ ਫੁੱਟ ਉੱਚਾ ਪਲਾਂਟ ਚਲਾ ਜਾਂਦਾ ਇਹ। ਤਾਂ ਲੱਕੜ ਦੀਆਂ ਪੌੜੀਆਂ ਲਾ ਕੇ ਬਾਂਸ ਦੀਆਂ ਜਿਹੜੇ ਹੈਗੇ ਫਰੂਟ ਤੋੜਨ ਵਾਲੇ ਆ ਉਹ ਤੋੜਦੇ ਆ। ਤਾਂ ਜਿਹੜੇ ਅੱਜ ਵਿਚਾਰ ਸਾਂਝੇ ਕਰ ਰਹੇ ਉਹ ਇਹੀ ਸੀ ਕਿ ਬੜਾ ਮਨ ਦੁਖਿਆ ਕਿ ਅੱਜ ਇਹਨਾਂ ਨੂੰ ਜਦੋਂ ਪੱਟਿਆ ਤੇ ਕਿੱਥੇ ਤਾਂ ਆਪਾਂ ਦਰਖਤ ਲਾਉਣੇ ਆ ਤੇ ਕਿੱਥੇ ਆਪਣੇ ਹੱਥੀਂ ਲਾਏ ਵੇ ਅੱਜ ਪੱਟੇ ਆਪਾਂ। ਪੱਟ ਗਏ ਸਿਰਫ ਕਿਉਂਕਿ ਇਹ ਜਗ੍ਹਾ ਉਹਨਾਂ ਵਾਸਤੇ ਸੇਫ ਨਹੀਂ ਸੀਗੀ। ਇਹਨਾਂ ਨੂੰ ਹੁਣ ਉੱਥੇ ਲਾਵਾਂਗੇ ਜਿੱਥੇ ਕੋਈ ਆਪਦੇ ਖੇਤ ਦੇ ਵਿੱਚ ਜਿੱਥੇ ਕੋਈ ਅੱਗ ਵਗੈਰਾ ਦਾ ਕੋਈ ਕਾਰਨ ਨਾ ਹੋਵੇ। ਐਕਚੁਅਲੀ ਉਹ ਖੇਤ ਹੀ ਆਪਣਾ ਬਾਗਬਾਨੀ ਵਾਸਤੇ ਆ ਤੇ ਉੱਥੇ ਆਪਣੇ ਹੋਰ ਵੀ ਪਲਾਂਟ ਲੱਗੇ ਹੋਏ ਆ। ਤਾਂ ਇੱਧਰ ਜੇ ਤੁਸੀਂ ਦੂਰ ਨਜ਼ਰ ਮਾਰੋਗੇ ਤਾਂ ਆਪਣੇ ਉੱਥੇ ਸੇਬ, ਅੰਬ ਤੇ ਅਮਰੂਦ, ਅਲੱਗ-ਅਲੱਗ ਵਰਾਇਟੀਆਂ ਦੇ ਫਰੂਟ ਲੱਗੇ ਹੋਏ ਆ। ਤਾਂ ਉਹ ਜਮਾਂ ਬਿਲਕੁਲ ਕਿਉਂਕਿ ਆਪਣੇ ਖਾਲੇ ਦੇ ਉੱਪਰ ਸੀਗੇ, ਦੋਨੇ ਪਾਸੇ ਆਪਣਾ ਆਪਦਾ ਖੇਤ ਸੀਗਾ, ਦੋ ਦੋ ਕਿੱਲੇ ਦੋਨੇ ਪਾਸੇ ਵਾਹਣ ਸੀਗਾ, ਸੈਂਟਰ 'ਚ ਸੀ। ਤਾਂ ਉੱਥੇ ਦਿੱਕਤ ਨਹੀਂ ਆਉਂਦੀ ਕਿਉਂਕਿ ਆਪਾਂ ਆਪ ਆਪਾਂ ਆਪਦੀ ਕੇਅਰ ਕਰ ਲੈਂਦੇ ਹਾਂ, ਆਂਢੀ ਗੁਆਂਢੀ ਕੇਅਰ ਨਹੀਂ ਕਰਦੇ ਗੇ। ਤੇ ਮੈਂ ਸਾਰੇ ਵੀਰਾਂ ਨੂੰ ਨਾਲ ਇਹ ਸਿੱਖਿਆ ਵੀ ਦਿੰਦਾ ਕਿ ਬਈ ਜਿਹੜੇ ਦਰਖਤ ਹੈਗੇ ਆ ਖਾਣ ਪੀਣ ਵਾਲੇ, ਜਿਹੜੇ ਫਰੂਟਾਂ ਵਾਲੇ ਲਾਉਣੇ ਆਪਾਂ ਖਾਸ ਕਰਕੇ, ਉਹਨਾਂ ਨੂੰ ਤੁਸੀਂ ਨਾ ਲਾਇਆ ਕਰੋ ਗੁਆਂਢੀਆਂ ਦੇ ਖੇਤ ਦੇ ਨੇੜੇ, ਕਿਉਂਕਿ ਇਹ ਜਨਤਾ ਸਾਡੀ ਕਦੇ ਵੀ ਨਹੀਂ ਸੁਧਰੂਗੀ ਤੇ ਨਾ ਹੀ ਇਹ ਸੁਧਰੇ। ਤੇ ਇਹ ਅੱਗ ਲਾਉਣੋਂ ਹਟਦੇ ਨਹੀਂ ਗੇ। ਅੱਗ ਜਿਹੜਾ ਹੈਗਾ ਜੀਵ ਜੰਤੂ, ਹਰਿਆਲੀ ਬਹੁਤ ਕੁਝ ਸਾੜਦੀ ਆ। ਇਹ ਝੋਨੇ, ਕਣਕ, ਝੋਨੇ, ਖਾਸ ਕਰਕੇ ਝੋਨਿਆਂ ਕਰਕੇ ਸਾਡੇ ਜਿਹੜੇ ਅੱਜ ਪੰਜਾਬ ਦੇ ਵਿੱਚ ਮੌਸਮ ਦੀ ਤਬਦੀਲੀ ਹੋਈ ਹੈ, ਉਹ ਦਰਖਤਾਂ ਦੀ ਘਾਟ ਹੋਣ ਕਰਕੇ ਹੋਈ ਹੈ। ਜੇ ਦਰਖਤ ਸਾਡੇ ਪੂਰੇ ਹੁੰਦੇ ਤਾਂ ਕਾਹਨੂੰ ਇਹ ਪ੍ਰੋਬਲਮਾਂ ਆਉਂਦੀਆਂ। ਹੁਣ ਖੇਤਾਂ 'ਚ ਬੈਠੇ ਬੰਦਾ ਲੰਬੀ ਨਜ਼ਰ ਮਾਰਦਾ ਤਾਂ ਅਗਾਂਹ ਅਗਲਾ ਪਿੰਡ ਦਿਸ ਜਾਂਦਾ। ਅਤੇ ਇਹ ਮਾਲਵਾ ਦੇ ਵਿੱਚ ਜਿਹੜੇ ਪਿੰਡਾਂ ਦੀਆਂ ਜਿਹੜੀਆਂ ਦੂਰੀਆਂ ਉਹ ਦੂਰ ਹੁੰਦੀਆਂ ਸੀ ਅਤੇ ਨਹੀਂ ਦੀਂਹਦੇ ਹੁੰਦੇ ਸੀ ਪਿੰਡ ਖੇਤਾਂ 'ਚੋਂ ਬੈਠੇ ਵੀ, ਦਰਖਤ ਇੰਨੇ ਕੁ ਜ਼ਿਆਦਾ ਹੁੰਦੇ ਸੀ ਕਹਿਣ ਦਾ ਭਾਵ। ਅਤੇ ਹੁਣ ਤਾਂ ਟੈਂਕੀਆਂ ਦੇ ਰੰਗ ਵੀ ਪਤਾ ਲੱਗ ਜਾਂਦੇ ਵੀ ਫਲਾਨੇ ਘਰ ਦੇ ਉੱਤੇ ਟੈਂਕੀ ਫਲਾਨੇ ਰੰਗ ਦੀ ਪਈ ਹੈ, ਖੇਤਾਂ 'ਚੋਂ ਬੰਦਿਆਂ ਨੂੰ ਉਵੇਂ ਦੀਂਹਦੀਆਂ। ਉਹ ਕਾਰਨ ਇਹੀ ਹੈ ਕਿ ਝੋਨੇ ਕਰਕੇ ਧੜਾ ਧੜ ਲੋਕਾਂ ਨੇ ਦਰਖਤ ਪੱਟਤੇ ਹੈ। ਇਹ ਸਾਹਮਣੇ ਆਪਣਾ ਚੀਕੂ ਦਾ ਬੂਟਾ ਖੜ੍ਹਾ, ਇਹਦੇ ਅਗਲੇ ਪਾਸੇ ਖੰਜੂਰ ਦਾ ਪਲਾਂਟ ਖੜ੍ਹਾ ਹੈ। ਤਾਂ ਖੰਜੂਰ ਵੀ ਆਪਣੇ ਕੋਲ ਹੈ। ਅਤੇ ਇਹ ਸਾਰਾ ਜਿਹੜਾ ਹੈਗਾ ਸਿਸਟਮ, ਮੰਨ ਲਓ ਆਪਾਂ ਫਰੂਟ ਆਪਦੇ ਆਪਾਂ ਲਾਉਣੇ ਆ ਅਤੇ ਆਪਾਂ ਲੋਕਾਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਬਾਈ ਫਰੂਟ ਲਾਓ ਵੱਧ ਤੋਂ ਵੱਧ, ਜਿਹੜੀ ਚੀਜ਼ ਨਾਲ ਤੁਹਾਡੀ ਸਿਹਤ ਦਾ ਬੜਾ ਇੱਕ ਤਾਕਤ ਵਾਲੀ ਚੀਜ਼ ਮਿਲਦੀ ਹੈ। ਇਹ ਕੱਟਣ ਵਾਲਾ ਤਾਇਆ ਜੀ। ਅਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਸਾਨੂੰ ਬਾਜ਼ਾਰਾਂ 'ਚੋਂ ਮੁੱਲ ਜ਼ਰੂਰ ਮਿਲ ਜਾਂਦੀਆਂ, ਪਰ ਉਹ ਟੇਸਟ, ਉਹ ਸਵਾਦ ਸਾਨੂੰ ਨਹੀਂ ਮਿਲਦਾ ਗਾ ਜੋ ਤੁਹਾਨੂੰ ਆਪਣੇ ਖੁਦ ਦੇ ਪਲਾਂਟ ਤੋਂ ਮਿਲਦਾ। ਉਨੀ ਮਿਠਾਸ, ਉਨੀ ਫਰੂਟ ਦੀ ਕੁਆਲਿਟੀ, ਕਿਉਂਕਿ ਤੁਸੀਂ ਖੁਦ ਖਾਣ ਵਾਸਤੇ ਲਾਉਣੇ ਹੈ, ਕਿਹੜਾ ਤੁਸੀਂ ਇਹਦੇ 'ਚ ਕੋਈ ਕੈਮੀਕਲ ਯੂਜ਼ ਕਰਨਾ।
ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਬਈ ਦਰਖਤ ਜਿਹੜੇ ਫਲਾਂ ਵਾਲੇ ਹੈ, ਫਲਾਂ ਵਾਲੇ ਪਲਾਂਟ ਜ਼ਰੂਰ ਲਾਓ, ਦੋ ਦੋ ਚਾਰ ਚਾਰ ਤਰ੍ਹਾਂ ਦੇ। ਹਰ ਇੱਕ ਸੀਜ਼ਨ ਦੇ ਵਿੱਚ ਸੀਜ਼ਨਲ ਫਲ ਤੁਹਾਡੇ ਕੋਈ ਇੱਕ ਦੋ ਪਲਾਂਟ ਲੱਗੇ ਹੋਣੇ ਚਾਹੀਦੇ ਆ। ਦੇਖੋ, ਫਸਲਾਂ ਕਰ ਕਰਕੇ ਆਪਾਂ ਬਹੁਤ ਕੁਛ ਬਣਾ ਲਿਆ, ਬਹੁਤ ਕੁਛ ਮਿਲ ਗਿਆ, ਪਰ ਅਸੀਂ ਆਪਦੀ ਸਿਹਤ ਨਾਲ ਖਿਲਵਾੜ ਵੀ ਬਹੁਤ ਕੀਤਾ। ਤਾਂ ਸਾਨੂੰ ਥੋੜ੍ਹੀ ਜਿਹੀ ਕੋਈ ਮੰਨ ਲਓ ਕਹਿ ਲਓ ਵੀ ਮੈਂ ਤੁਹਾਨੂੰ ਕੋਈ ਕਨਾਲ ਨਹੀਂ ਕਹਿੰਦਾ, ਕੋਈ ਤੁਹਾਨੂੰ ਮੰਨ ਲਓ ਕੋਈ ਦਸ ਮਰਲੇ ਜਗ੍ਹਾ ਤੁਸੀਂ ਜਿਹੜੀ ਹੈਗੀ ਹੈ ਆਪਦੀ ਇਹ ਫਰੂਟ ਵਾਲੇ ਜਿਹੜੇ ਹੈਗੇ ਆ ਪਲਾਂਟ ਇਹਨਾਂ ਦੇ ਹੇਠ ਜ਼ਰੂਰ ਰੱਖੋ, ਤਾਂ ਜੋ ਤੁਹਾਡੇ ਆਪਦੇ ਘਰੇਲੂ ਬਗੀਚੀ ਤੁਹਾਡੀ ਜਿਹੜੀ ਉਹਦੇ 'ਚ ਥੋੜ੍ਹੀ ਬਹੁਤੀ ਤੁਹਾਡੀ ਸਬਜ਼ੀ, ਥੋੜ੍ਹੇ ਬਹੁਤੇ ਤੁਹਾਡੇ ਫਰੂਟ ਸੀਜ਼ਨਲ, ਤੁਹਾਡਾ ਉਹਦੇ ਨਾਲ ਮਨ ਲੱਗਿਆ ਰਹਿੰਦਾ, ਬੰਦੇ ਦਾ ਦਿਲ ਲੱਗਿਆ ਰਹਿੰਦਾ ਆਪਦੇ ਮੰਨ ਲਓ ਚੀਜ਼ ਜਦੋਂ ਲੱਗੀ ਹੋਵੇ ਤਾਂ ਮਨ ਬੜਾ ਖੁਸ਼ ਹੁੰਦਾ ਜਦੋਂ ਕੋਈ ਫਰੂਟ ਲੱਗਿਆ ਹੋਵੇ ਤੁਹਾਡੇ ਘਰ ਦੇ ਵਿੱਚ। ਤਾਂ ਤੁਹਾਨੂੰ ਸਾਰਿਆਂ ਨੂੰ ਬਸ ਇਕੱਲਾ ਇਹੀ ਦੱਸ ਰਹੇ ਸੀ ਜੀ ਆਪਾਂ ਵੀ, ਕਿਉਂਕਿ ਮੇਨ ਜਿਹੜਾ ਇਸ਼ੂ ਸੀ ਉਹ ਇਹ ਸੀ ਕਿ ਆਪਾਂ ਨੂੰ ਦਰਖਤ ਜਿਹੜੇ ਹੈਗੇ ਆਪਦੇ ਖੇਤ ਦੇ ਵਿਚਕਾਰ ਹੀ ਲਾਓ, ਆਸੇ ਪਾਸੇ ਨਾ ਲਾਓ। ਜੋ ਤੁਸੀਂ ਸ਼ੌਂਕ ਨਾਲ ਜੋ ਤੁਸੀਂ ਲਾਏ ਹੈ, ਕਿਉਂਕਿ ਜਿਹੜੀ ਅੱਗ ਹੁੰਦੀ ਹੈ ਇਹਦੀ ਲਾਟ ਬੜੀ ਹੁੰਦੀ ਹੈ, ਕਿਉਂਕਿ ਜਦੋਂ ਹਵਾ ਚੱਲਦੀ ਹੋਵੇ ਉੱਧਰ ਤੁਹਾਡੇ ਅੱਗੇ ਦਰਖਤ ਹੋਣ ਤਾਂ ਇਹ ਦੋ ਦੋ ਤਿੰਨ ਤਿੰਨ ਕਿੱਲਿਆਂ ਤੀਕਰ ਇਹਦਾ ਸੇਕ ਜਿਹੜਾ ਹੈਗਾ ਉਹ ਉਹਨਾਂ ਟਾਈਮਾਂ ਦੇ ਵਿੱਚ ਅਪ੍ਰੈਲ ਵਰਗੇ ਮਹੀਨਿਆਂ 'ਚ ਗਾਂਹ ਝੋਨੇ ਵੇਲੇ ਤਾਂ ਚਲੋ ਥੋੜ੍ਹਾ ਘੱਟ ਜਾਂਦਾ, ਮੌਸਮ ਠਰ ਜਾਂਦਾ, ਅਤੇ ਪਰ ਜਿਹੜਾ ਹੁਣ ਅੱਜ ਕੱਲ੍ਹ ਲੋਕ ਜਿਹੜੀ ਹੈਗੀ ਹੈ ਕਣਕ ਦੀ ਜਿਹੜੀ ਕੋਈ ਮਾੜੀ ਮੋਟੀ ਹੁੰਦੀ ਨਾੜ ਵਗੈਰਾ ਉਹਨੂੰ ਵੀ ਅੱਗ ਲਾਉਣ ਲੱਗ ਪਏ, ਅਤੇ ਉਦੋਂ ਟੈਂਪਰੇਚਰ ਪਹਿਲਾਂ ਹੀ ਚਾਲੀ ਬਿਆਲੀ ਡਿਗਰੀ ਹੁੰਦਾ ਅਤੇ ਉੱਤੋਂ ਜਦੋਂ ਅਸੀਂ ਅੱਗ ਲਾਉਂਦੇ ਹਾਂ ਤਾਂ ਹੋਰ ਸੇਕ ਜਿਹੜਾ ਬਣ ਜਾਂਦਾ, ਉਹਦੇ ਨਾਲ ਪਲਾਂਟ ਜਿਹੜੇ ਝੁਲਸ ਜਾਂਦੇ ਆ। ਤਾਂ ਇਹ ਚੀਜ਼ ਅਸੀਂ ਤੁਹਾਨੂੰ ਅੱਜ ਦੱਸ ਰਹੇ ਸੀ। ਇਹ ਅਸੀਂ ਅੱਜ ਕੋਈ ਪੰਦਰਾਂ ਕੁ ਪਲਾਂਟ ਹੈਗੇ ਆ ਜਿਹੜੇ ਅਸੀਂ ਇੱਥੋਂ ਪੱਟ ਕੇ ਦੂਜੇ ਖੇਤ ਸ਼ਿਫਟ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ ਜੀ, ਕਮੈਂਟ ਵੀ ਕਰ ਦਿਆ ਕਰੋ। ਅਤੇ ਜੇ ਕਿਸੇ ਵੀਰ ਨੇ ਕੋਈ ਵੀ ਪਲਾਂਟ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮਤਲਬ ਜਿਹੜੇ ਹੁਣ ਇਸ ਟਾਈਮ ਇਸ ਰੁੱਤ 'ਚ ਜਿਹੜੀ ਹੁਣ ਸਵਸਥ ਅਵਸਥਾ ਹੈ, ਇਸ ਟਾਈਮ ਦੇ ਵਿੱਚ ਜਿਹੜੇ ਪਲਾਂਟ ਲੱਗਣੇ ਆ ਉਹ ਤੁਸੀਂ ਜਾਣਕਾਰੀ ਤੁਸੀਂ ਕਮੈਂਟ ਦੇ ਰੂਪ 'ਚ ਵੀ ਲੈ ਸਕਦੇ ਹੋ ਅਤੇ ਤੁਸੀਂ ਪਰਸਨਲੀ ਮੈਸੇਜ ਵੀ ਕਰ ਸਕਦੇ ਹੋ ਮੈਸੇਂਜਰ 'ਤੇ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।